ਸਤਿ ਸ਼੍ਰੀ ਅਕਾਲ ਜੀ। ਆਪਣੇ ਫਾਰਮ ਤੇ ਅੱਜ ਤੁਹਾਨੂੰ ਮੱਝਾਂ ਦਿਖਾਉਣੀਆਂ 8, 2 6 ਮੱਝਾਂ ਸੂਈਆਂ ਤੇ 2 ਸੂਣ ਵਾਲੀਆਂ ਝੋਟੀਆਂ ਜੀ। ਤੋਰੀਂ ਝੋਟੀ ਨੂੰ ਇਹਨੂੰ। ਆਹ ਝੋਟੀ ਥੱਲੇ ਜੀ ਪਿਓਰ ਹਰਿਆਣੇ ਦੀਆਂ ਝੋਟੀਆਂ। ਇੱਕ ਤਾਂ ਆਪਣੇ ਚੈਨਲ ਤੇ ਸਪੋਰਟ ਕਰਿਓ, Sunny chatley ਦੇ ਨਾਂ ਦਾ ਚੈਨਲ ਆਪਣਾ। ਤੇ ਆਹ ਝੋਟੀ ਥੱਲੇ ਹੁਣ 15-16 ਕਿਲੋ ਦੁੱਧ ਤਿਆਰ ਆ ਝੋਟੀ ਥੱਲੇ। ਝੋਟੀ ਆਰਾਮ ਨਾਲ 18 ਪਲੱਸ ਜਾਊਗੀ, ਕੱਟਾ ਮਗਰ ਆ, 2 ਟਾਈਮ 3 ਟਾਈਮ ਚੁਆਈ ਕਰਕੇ। ਕਦੋਂ ਆਪਣੇ ਕੋਲੇ ਰਿਹਾਇਸ਼ ਦਾ ਪ੍ਰਬੰਧ ਪੂਰਾ, ਰਿਹਾਇਸ਼ ਦਾ ਪ੍ਰਬੰਧ ਪੂਰਾ ਆਪਣੇ ਕੋਲੇ। ਆਪਦਾ ਦੋ ਟਾਈਮ ਤਿੰਨ ਟਾਈਮ ਆਪਦੀ ਭਰਾ ਚੁਆਈ ਕਰਕੇ ਲੈ ਕੇ ਜਾ ਸਕਦਾ ਆਪਣੇ ਕੋਲੇ। ਚੁਆਈ ਦੀਆਂ ਜਮਾਂ ਡਨ ਹੋਣਗੀਆਂ। ਫੋਨ ਨੰਬਰ ਹੈਗਾ ਮੇਰਾ 6283154775। ਕਿਹਨੂੰ ਭਰਾ ਨੂੰ ਮਹਿੰ ਕੋਈ ਪਸੰਦ ਆ, ਆਪਣੇ ਕੋਲੇ 15-16 ਝੋਟੀਆਂ ਆਮ ਖੜੀਆਂ। ਸਿੰਗ ਕੱਟੀ ਮਗਰ ਆ ਝੋਟੀ ਦੇ। ਆਹ ਤੋਰੀ ਝੋਟੀ ਨਾਲ ਦੀ। ਆਹ ਝੋਟੀ ਜਮਾਂ ਬੌਲੇ 'ਚ ਆ, ਜਮਾਂ ਖਾਲੀ ਆ ਬੌਲੇ 'ਚੋਂ। ਇਹਦੇ ਮਗਰ ਕੱਟਾ ਵਾ, ਜਮਾਂ ਕਾਲੀ ਸ਼ਾਹ ਝੋਟੀ ਆ। ਆਰਾਮ ਨਾਲ ਝੋਟੀ ਇਹ ਵੀ 15 ਪਲੱਸ ਦੁੱਧ ਦੇ ਦੂਗੀ। ਦਿਖਾ ਦੇ, ਦਿਖਾ ਦੇ ਬੱਚਾ, ਦਿਖਾ ਦੇ, ਕੋਈ ਨਹੀਂ। ਲੇਵੇ ਦਾ ਦੇਖੋ, ਆਹ ਬੱਚਾ ਮਗਰ ਜਾਣਾ, ਨਾੜੂਆ ਨਾਲ ਆ। ਆਈਂ ਮੋੜ ਲਿਆ ਕਰ ਮੈਂ ਇਹਨੂੰ, ਦੇਖ ਲਓ। ਇਹਨੂੰ ਭਰਾ ਨੂੰ ਕਿਹੜਾ ਪਸੰਦ ਆ ਪਸ਼ੂ, ਉਹ ਆਪਣੇ ਨਾਲ ਕਾਲ ਕਰ ਸਕਦਾ ਫੋਨ ਤੇ। ਬੰਨ੍ਹ, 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 ਬੰਨ੍ਹੀ ਚੱਲ, ਨਾਲ ਦੀ ਨਾਲ ਖੋਲ੍ਹੀ ਚੱਲ, ਵੀਡੀਓ ਲੰਮੀ ਹੋ ਜਾਣੀ ਆ। ਇੱਕ ਆਹ ਝੋਟੀ, ਇਹਦੇ ਥੱਲੇ ਹੈਗਾ 14, 14.5 ਕਿਲੋ ਦੁੱਧ, 6 ਦੰਦ ਆ ਝੋਟੀ ਆ। ਦੁੱਧ ਇਹਦੇ ਥੱਲੇ ਵੀ 14 ਕਿਲੋ ਤਿਆਰ ਆ। ਖੋਲ੍ਹੀ ਚੱਲਦਾ ਉਹਦਾ। ਇਹਦੇ ਮਗਰ ਕੱਟਾ, ਸੂਈ ਨੂੰ ਅੱਜ 12ਵਾਂ 13ਵਾਂ ਦਿਨ ਆ। ਹੌਲੀ ਤੋਰਿਆ ਕਰ, ਇੱਥੋਂ ਨੇੜੋਂ ਹੀ ਮੋੜ ਲਿਆ ਕਰ। 14 ਕਿਲੋ ਠੰਡਾ ਦੁੱਧ ਆ ਝੋਟੀ ਦਾ, ਕੱਦ ਕਾਠ ਬਹੁਤ ਆ, 6 ਦੰਦ ਆ ਝੋਟੀ। ਲੇਵੇ ਲੂਵੇ ਦੇ ਪੂਰੀ ਫਿਕਸ ਆ ਝੋਟੀ, ਚੁਆਈ ਚੁਈ ਬਹੁਤ ਵਧੀਆ, ਕੱਦ ਕਾਠ ਬਹੁਤ ਆ ਝੋਟੀ ਦਾ। ਲੈ ਜਾ। ਝੋਟੀ ਇਹ ਵੀ 17-18 ਪਲੱਸ ਜਾਊਗੀ। ਝੋਟੀ ਬਹੁਤ ਚੰਗੀ ਆ ਜੀ, ਚੁਆਈ ਚੁਈ ਜਮਾਂ ਡਨ ਆ ਝੋਟੀ ਦੀ। ਇੱਕ ਆਹ ਕੱਟੀ ਆ, ਜਿਹੜੇ ਭਰਾ ਨੂੰ ਪਸੰਦ ਆ ਤਾਂ। ਝੋਟੀਆਂ ਆਪਣੇ ਕੋਲੇ ਕਿਹੜੀਆਂ ਵੀਡੀਓ ਤੇ ਦਿਖਾਉਣੀਆਂ, 1,55,000 ਤੋਂ ਲੈ ਕੇ 3 ਲੱਖ ਤੱਕ ਹੈਗੀਆਂ ਝੋਟੀਆਂ ਜੀ।